ਸੱਜਣਾ, ਉਸ ਪਰਮਾਤਮਾ ਅੱਗੇ ਅਰਦਾਸ ਕਰਕੇ ਨਿਰਾਸ਼ ਨਾ ਹੋਇਆ ਕਰ। ਉਹ ਸਭ ਜਾਣਦਾ ਏ। ਜਿਸ ਤਰ੍ਹਾਂ ਇੱਕ 4-5 ਸਾਲ ਦਾ ਬੱਚਾ ਆਪਣੇ ਮਾਤਾ-ਪਿਤਾ ਤੋਂ ਗੱਡੀ ਜਾਂ ਸਕੂਟਰ ਦੀ ਚਾਬੀ ਲੈ ਕੇ ਬਾਰ-ਬਾਰ ਉਸ ਗੱਡੀ ਵੱਲ ਨੂੰ ਦੌੜਦਾ ਏ ਅਤੇ ਉਸ ਨੂੰ ਚਲਾਉਣ ਦੀ ਕੋਸ਼ਿਸ਼ ਕਰਦਾ ਹੈ। ਮਾਤਾ-ਪਿਤਾ ਆਪਣੇ ਬੱਚੇ ਨੂੰ ਰੋਕਦੇ ਨੇ ਅਤੇ ਕਈ ਵਾਰ ਝਿੜਕਦੇ ਵੀ ਨੇ, ਪਰ ਜਦੋਂ ਬੱਚਾ 20-22 ਸਾਲ ਦਾ ਹੋ ਜਾਂਦਾ ਏ, ਫਿਰ ਉਸੇ ਬੱਚੇ ਨੂੰ ਸਕੂਟਰ, ਮੋਟਰਸਾਈਕਲ ਜਾਂ ਗੱਡੀਆਂ ਦੀ ਏਜੰਸੀ ਵਿੱਚ ਲਿਜਾ ਕੇ ਆਪ ਹੀ ਉਸ ਨੂੰ ਆਖ ਦਿੰਦੇ ਨੇ ਕਿ ਜਾ ਪੁੱਤਰਾ, ਆਪਣੇ ਮਨਪਸੰਦ ਦੀ ਗੱਡੀ ਖਰੀਦ ਲੈ, ਹੁਣ ਤੇਰਾ ਵਕਤ ਏ। ਉਸੇ ਤਰ੍ਹਾਂ ਪਰਮਾਤਮਾ ਸਾਡੀਆਂ ਲੋੜਾਂ ਨੂੰ ਪੂਰੀਆਂ ਕਰਦਾ ਏ ਜਦੋਂ ਸਾਨੂੰ ਜ਼ਰੂਰਤ ਹੁੰਦੀ ਏ। ਸਮਾਂ ਆਉਣ ਤੇ ਉਹ ਸਾਡੀਆਂ ਲੋੜਾਂ ਨੂੰ ਖੁਦ ਹੀ ਪੂਰੀਆਂ ਕਰ ਦਿੰਦਾ ਏ। ਅਸੀਂ ਉਸ ਦੇ ਬੱਚੇ ਹਾਂ, ਉਸ ਨੂੰ ਪਤਾ ਹੈ ਕਿ ਸਾਡੀਆਂ ਲੋੜਾਂ ਕਿਸ ਵੇਲੇ ਪੂਰੀਆਂ ਕਰਨੀਆਂ ਨੇ। ਸੋ ਅਰਦਾਸ ਜ਼ਰੂਰ ਕਰੋ ਪਰਮਾਤਮਾ ਅੱਗੇ। ਅਰਦਾਸ ਕਰਕੇ ਨਿਰਾਸ਼ ਨਾ ਹੋਵੋ। ਵਕਤ ਆਉਣ ਤੇ ਤੁਹਾਡੀਆਂ ਜ਼ਰੂਰਤਾਂ ਉਸ ਅਕਾਲ ਪੁਰਖ ਨੇ ਆਪ ਹੀ ਪੂਰੀਆਂ ਕਰ ਦੇਣੀਆਂ ਹਨ।